ਘੱਟ ਹੈ ਤੇ ਕੀ ਹੋਇਆ ਕੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ੇਰੇ ਪੰਜਾਬ ਟੋਲ ਪਲਾਜ਼ਾ ਦਾ ਪੰਜਾਬ ਦਾ ਪ੍ਰਧਾਨ ਹਾਂ ਜੀ। ਇੱਥੇ ਸਾਡੀ ਸ਼ੇਰੇ ਪੰਜਾਬ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਦੀ ਜਥੇਬੰਦੀ ਬਣੀ ਹੋਈ ਆ, ਵੱਖ-ਵੱਖ ਟੂਲਾਂ ਤੇ ਕੰਮ ਕਰਦੀ ਆ ਜੀ। ਜਿਹੜੇ ਗਰੀਬ ਘਰਾਂ ਦੇ ਬੱਚੇ ਆ, ਕੁੜੀਆਂ ਮੁੰਡੇ ਆ, ਇਹਨਾਂ ਨਾਲ ਜਦੋਂ ਕੋਈ ਧੱਕਾ ਹੁੰਦਾ ਜਾਂ ਕੰਪਨੀ ਕਰਦੀ ਆ ਜਾਂ ਕੋਈ ਅਮੀਰ ਜਾਂ ਬਾਹਲੇ ਘਟੀਆ ਮਾਨਸਿਕਤਾ ਵਾਲੇ ਲੋਕ ਜਦੋਂ ਇਦਾਂ ਕਰਦੇ ਆ, ਤੇ ਫਿਰ ਸਾਨੂੰ ਜਥੇਬੰਦਕ ਜਿਹੜੀ ਜਥੇਬੰਦੀ ਆ ਉਹਦੇ ਵਾ- ਉਹਨਾਂ ਦੇ ਹੱਕ 'ਚ ਆਵਾਜ਼ ਚੱਕਣੀ ਪੈਂਦੀ ਆ। ਅੱਜ ਗੱਲ ਇਹ ਸੀ ਵੀ ਕੱਲ ਕੋਈ ਆਲਮਗੀਰ ਦਾ ਕੋਈ ਪਤਾ ਨਹੀਂ ਕਬੱਡੀ ਦਾ ਪਲੇਅਰ ਆ ਜਾਂ ਭਲਵਾਨ ਆ, ਸਾਨੂੰ ਨਹੀਂ ਪਤਾ ਉਹਦੇ ਬਾਰੇ। ਉਹ ਕਿਤੇ ਟੂਲ ਤੋਂ ਲੰਘਿਆ ਜੀ। ਸਾਡੇ ਇੱਥੇ ਬੱਚਾ ਵਾ ਇੱਕ, ਉਹਨੇ ਮੁੰਡੇ ਨੇ ਪੁੱਛਿਆ ਵੀ ਭਾਜੀ ਕੋਈ ਆਇਡੈਂਟੀ ਕਾਰਡ ਜਾਂ ਪਰਚੀ ਲੈ ਲਓ। ਉਤਰਿਆ, ਉਹਨਾਂ ਨੇ ਉਤਰ ਕੇ ਆ ਤੁਹਾਨੂੰ ਵੀਡੀਓ ਦੇ ਦਾਂਗੇ ਜੀ, ਤੁਸੀਂ ਵੀਡੀਓ ਦੇਖ ਲਿਓ ਵੀ ਕਿੱਦਾਂ ਉਹ ਮੁੰਡੇ ਨੂੰ ਜਲੀਲ ਕੀਤਾ। ਪਹਿਲਾਂ ਉਹਦੀ ਪੱਗ ਲਾਹੀ, ਫਿਰ ਕੇਸਾਂ ਤੋਂ ਫੜ ਕੇ ਉਹਨੂੰ ਘਸੀਟਿਆ। ਉਹ ਸਾਡੀ ਇਹ ਕਿੰਨੇ ਵਜੇ?
ਕਿੰਨੇ ਕੁ ਵਜੇ ਦਾ ਵਾਕਿਆ ਜੀ?
ਸਾਢੇ ਚਾਰ ਦਾ।
ਕਿਹੜੀ ਟੋਲ ਪਲਾਜ਼ਾ ਦੀ?
ਇਹ ਸਨਿਚਰਪੁਰ ਆਏ, ਸੌਰੀ, ਲਾਡੋਵਾਲ ਦੇ। ਹਾਂ।
ਫਿਰ ਉਸ ਤੋਂ ਬਾਅਦ ਕੀ ਹੋਇਆ ਸਰ?
ਉਸ ਤੋਂ ਬਾਅਦ ਜਦੋਂ ਤੁਹਾਨੂੰ ਪਤਾ ਹੀ ਆ ਕਿ ਆਪਣੇ ਉਹ ਦੂਜੀ ਪਾਰਟੀ ਨੂੰ ਵੀ ਕਿਸੇ ਨੇ ਕਹਿਤਾ ਵੀ ਟੂਲ ਵਾਲੇ ਜਿਹੜੇ ਐਕਸ਼ਨ ਕਰਨਗੇ, ਉਹ ਵੀ ਸ਼ਾਇਦ ਐਮ ਐਲ ਆਰ ਉਹਨਾਂ ਨੇ ਕਟਾਈ। ਤੇ ਸਾਡਾ ਜਿਹੜੇ ਇਹ ਟੂ- ਕਰਮਚਾਰੀ ਆ, ਪ੍ਰਧਾਨ ਜੀ ਆ ਸਾਡੇ ਜੀ ਇਸ ਟੂਲ ਦੇ, ਇਹ ਫਿਰ ਉੱਥੇ ਐਸਐਚਓ ਸਾਹਿਬ ਕੋ ਗਏ ਵੀ ਇਦਾਂ ਕਰਕੇ, ਪਰ ਉਹਨਾਂ ਨੂੰ ਇਹ ਲੱਗਦਾ ਵੀ ਇਹਨਾਂ ਪਿੱਛੇ ਆਉਣ ਵਾਲਾ ਨਹੀਂ ਕੋਈ, ਇਸ ਕਰਕੇ ਨਾ ਸਾਨੂੰ ਟੂਲਾਂ ਤੇ ਕੰਮ ਕਰਨ ਵਾਲੇ ਬੱਚਿਆਂ ਨੂੰ, ਕੁੜੀਆਂ ਮੁੰਡਿਆਂ ਨੂੰ ਕਮਜ਼ੋਰ ਸਮਝਿਆ ਜਾਂਦਾ ਤੇ ਥਾਣਿਆਂ 'ਚ ਵੀ ਸੁਣਵਾਈ ਨਹੀਂ ਹੁੰਦੀ।
ਇੱਕ ਪੱਗ ਵੀ ਲਾਈ ਗਈ ਹੈ, ਕੀ ਕੀ ਹੋਰ ਕਿੰਨੀ ਕੁੱਟਮਾਰ ਹੋਈ ਉਹਦੇ ਨਾਲ ਜ਼ਿਆਦਾ ਮੁੰਡੇ ਨਾਲ?
ਤੁਹਾਨੂੰ ਵੀਡੀਓ ਦਿਖਾ ਦਿਓ, ਚੈਨਲਾਂ ਤੇ ਚਲਾ ਦਿਓ ਜੀ। ਦੇਖੋ ਕਿਦਾਂ ਜਲੀਲ ਕੀਤਾ, ਕੇਸਾਂ ਤੋਂ ਫੜ ਫੜ ਕੇ ਘਸੀਟਿਆ ਜੀ, ਮੁੱਕੇ ਵੀ ਮਾਰੇ ਗਏ। ਪਹਿਲਾਂ ਦਮਾਲਾ, ਉਹ ਆਪਣਾ ਦਮਾਲਾ ਪੱਗ ਇਕੱਠੀ ਕਰਦਾ ਪਿਆ, ਉਹ ਫਿਰ ਪਿੱਛੋਂ ਦੀ ਇੱਕ ਨੇ ਫੜ ਕੇ ਇੰਨਾ ਕੁ ਜ਼ਿਆਦਾ ਜਲੀਲ ਕੀਤਾ ਕਿ ਅਸੀਂ ਤੁਹਾਨੂੰ ਜੇ ਦੱਸੀਏ ਤਾਂ ਸਾਨੂੰ ਆਪ ਨੂੰ ਤੰਗੀ ਆਉਂਦੀ।
ਕਿਤੇ ਨਾ ਕਿਤੇ ਵਿਵਾਦ ਤੇ ਰਹਿੰਦਾ ਟੋਲ ਪਲਾਜ਼ਾ ਹੈ ਕਿ ਜਿਹੜੇ ਵਰਕਰ ਕੰਮ ਕਰਦੇ ਆ ਉਹਨਾਂ ਦੇ ਸਪੋਰਟ ਕਰਦੇ ਆ, ਕਿੱਦਾਂ ਕਰੋਗੇ ਇਸ ਨਾਲ?
ਜੀ। ਦੇਖੋ ਜੀ, ਜੇ ਲ- ਪਤਾ ਲੋਕਾਂ ਦਾ ਗੁੱਸਾ ਹੈਗਾ ਜੀ, ਜਿਹੜੇ ਇਹ ਵੱਡੀਆਂ ਫਰਮਾਂ ਉਹਨਾਂ ਪ੍ਰਤੀ। ਇਹ ਟੈਂਡਰ ਇਹਨਾਂ ਬੱਚਿਆਂ ਨੇ ਤਾਂ ਪਾਇਆ ਨਹੀਂ, ਇਹ ਤਾਂ ਬੇਰੁਜ਼ਗਾਰ ਬੱਚੇ ਕੰਮ ਕਰਦੇ ਆ। ਲੋਕੀ ਕੀ ਕਹਿੰਦੇ ਵੀ ਟੂਲ ਵਾਲੇ ਪਰਚੀ ਕੱਟਦੇ। ਦੇਖੋ, ਜਿਹੜੀ ਫਰਮ ਨੇ ਟੈਂਡਰ ਲਿਆ ਨਾ, ਐਨਐਚ ਦੀ ਦਫ਼ਤਰੇ ਜਾਓ, ਕੰਪਲੇਂਟ ਉਹਨਾਂ ਤੇ ਕਰੋ, ਗੁੱਸਾ ਉਹਨਾਂ ਦੇ ਕੱਢੋ। ਇਹਨਾਂ ਗਰੀਬ ਬੱਚਿਆਂ ਤੇ ਕਾਹਦਾ ਗੁੱਸਾ? ਮੰਨ ਲਓ ਮੈਨੂੰ ਵੀ ਪਤਾ ਜਦੋਂ ਵੀ ਕਿਸੇ ਨੂੰ ਜੇਬ ਚੋਂ ਪੈਸੇ ਦੇਣੇ ਪੈਂਦੇ ਨੂੰ ਗੁੱਸਾ ਆਉਂਦਾ ਵੀ ਕਿਉਂ ਮੇਰੇ ਤੋਂ ਪੈਸੇ ਲੈਂਦਾ ਏ। ਪਰ ਮੈਨੂੰ ਇਹ ਦੱਸੋ ਵੀ ਇਹ ਬੱਚੇ ਤਾਂ ਆਪ ਮਜਬੂਰ ਆ। ਜੇ ਉਹ ਗੱਡੀ ਨਹੀਂ ਰੋਕਦੇ, ਕਾਰ ਨਹੀਂ ਰੋਕਣਗੇ, ਉੱਪਰ ਕੈਮਰੇ ਲੱਗੇ ਆ, ਇਹਨਾਂ ਦੀ ਥੋੜੀ ਥੋੜੀ ਤਨਖਾਹ ਵਾ ਦਸ ਬਾਰਾਂ ਪੰਦਰਾਂ ਹਜ਼ਾਰ, ਉਹ ਤਨਖਾਹ ਕੱਟੀ ਜਾਂਦੀ ਇਹਨਾਂ ਦੀ, ਤੇ ਤੁਸੀਂ ਗੱਡੀ ਕਿਉਂ ਨਹੀਂ ਰੋਕੀ? ਜੇ ਇਹ ਗੱਡੀ ਰੋਕਣਗੇ ਫਿਰ ਲੋਕ ਉਤਰ ਕੇ ਇਹਨਾਂ ਦੇ ਗਲ ਪੈ ਜਾਂਦੇ ਆ ਜੀ। ਸਾਰੇ ਨਹੀਂ, ਮੈਂ ਸਾਰਿਆਂ ਨੂੰ ਨਹੀਂ ਮਾੜਾ ਕਹਿੰਦਾ, ਪਰ ਕੁਝ ਲੋਕ ਜਿਹੜੇ ਫੁਕਰੇ ਟਾਈਪ ਦੇ ਆਪਣੇ ਆਪ ਨੂੰ ਗੈਂਗਸਟਰ, ਬਦਮਾਸ਼ ਜਾਂ ਕਹਿ ਲਓ ਵੀ ਆਪਣੇ ਆਪ ਨੂੰ ਸੂਰਮਾ, ਫਿਰ ਕੁੱਟ ਕੇ ਸਾਡੇ ਬੱਚਿਆਂ ਨੂੰ ਉਹ ਫਿਰ ਫੋਨਾਂ ਤੇ ਸਟੇਟਸ ਲਾਉਂਦੇ ਆ ਗੀਤ ਲਾ ਕੇ ਪਿੱਛੇ ਵੀ ਆਹ ਦੇਖੋ ਟੂਲ ਵਾਲੇ ਕੁੱਟੇ ਆ।
ਰਾਮਤਾ ਦੂਜੀ ਜਿਹੜੇ ਉਹਨੇ ਮਾਲਕ ਤੁਹਾਨੂੰ ਫੋਨ ਫਾਨ ਆਇਆ, ਉਹਨਾਂ ਕੀ ਕਿਹਾ?
ਹਾਂ, ਉਹਨਾਂ ਤੋਂ ਸਾਨੂੰ ਉਧਰੋਂ ਫੋਨ ਆਇਆ ਸੀਗਾ, ਸਾਡੇ ਆਪਣੇ ਦੋਸਤ ਆ, ਉਹਨਾਂ ਦਾ ਫੋਨ ਆਇਆ ਸੀਗਾ ਵੀ ਭਾਜੀ ਐਦਾਂ ਕਰਕੇ ਰਾਜੀਨਾਮਾ ਕਰ ਲਓ। ਅਸੀਂ ਕਿਹਾ ਇੱਕ ਵਾਰੀ ਤੁਸੀਂ ਆਓ, ਇੱਕ ਵਾਰੀ ਵੀਡੀਓ ਦੇਖੋ ਵੀ ਪੱਗ ਲਾਹ ਕੇ ਜਲੀਲ ਕਿੱਦਾਂ ਕੀਤਾ। ਇੱਥੇ ਗੱਲ ਆਮ ਲੜਾਈ ਦੀ ਨਹੀਂ, ਇੱਥੇ ਗੱਲ ਪੱਗ ਲਾਹੁਣ ਦੀ ਆ। ਮੇਰੀ ਸਾਰਿਆਂ ਨੂੰ ਬੇਨਤੀ ਆ ਮੀਡੀਆ ਸਾਹਮਣੇ ਵੀ ਚਾਹੇ ਉਹ ਅੰਮ੍ਰਿਤਸਰ ਨਿੱਜਰਪੁਰਾ ਟੋਲ ਪਲਾਜ਼ਾ ਵਾ, ਉੱਥੇ ਵੀ ਕੁੜੀਆਂ ਮੁੰਡਿਆਂ ਨਾਲ ਉਹ ਧੱਕਾ ਹੁੰਦਾ। ਅਸੀਂ ਉੱਥੇ ਸਾਡੀ ਜਥੇਬੰਦੀ ਆ, ਇਹ ਸਾਡੇ ਉੱਥੋਂ ਪ੍ਰਧਾਨ ਜੀ ਆਏ ਆ, ਉੱਥੇ ਵੀ ਉਹਨਾਂ ਨੇ ਵੀਹ ਪੱਚੀ ਅਸੀਂ ਤਨਖਾਹ ਵਧਾਈ ਸੀ, ਪਹਿਲਾਂ ਪਚਾਨਵੇਂ ਸੌ ਤਨਖਾਹ ਸੀ, ਅਸੀਂ ਬਾਰਾਂ ਹਜ਼ਾਰ ਕਰਵਾਈ ਸੀ। ਉਸ ਗੱਲ ਦਾ ਗੁੱਸਾ ਕੱਢਣ ਦੇ ਚੱਕਰ 'ਚ ਪਹਿਲਾਂ ਮੈਨੇਜਰ ਲਿਆ ਕੇ ਵੀਹ ਪੱਚੀ ਗੁੰਡੇ ਲਿਆ ਕੇ ਧੱਕੇ ਨਾਲ ਸਾਡੀਆਂ ਉੱਥੇ ਬੇਟੀਆਂ ਨੂੰ ਜਲੀਲ ਕੀਤਾ। ਜਦੋਂ ਅਸੀਂ ਥਾਣੇ ਗਏ ਆ ਜੰਡਿਆਲੇ, ਤੇ ਉਹ ਵੱਡੀਆਂ ਫਰਮਾਂ ਵਾ, ਚਲੋ ਅਰਬ ਖਰਬਪਤੀ ਬੰਦੇ ਆ ਜਿਨ੍ਹਾਂ ਦੇ ਟੂਲ ਆ, ਉਹ ਫਿਰ ਉੱਥੇ ਸੁਣਵਾਈ ਨਹੀਂ ਹੁੰਦੀ ਇਹਨਾਂ ਗਰੀਬ ਬੱਚਿਆਂ ਦੀ। ਸੋ ਮੇਰੀ ਪੰਜਾਬੀਆਂ ਨੂੰ ਬੇਨਤੀ ਆ, ਜਿਨ੍ਹਾਂ ਵੀ ਦੇਖਣੀ ਆ, ਆਪਾਂ ਪੰਜਾਬੀਆਂ ਨੇ, ਸਿੱਖਾਂ ਨੇ ਦੁਸ਼ਮਣਾਂ ਦਾ ਧੀਆਂ ਦਾ ਵੀ ਸਤਿਕਾਰ ਕੀਤਾ। ਜਿੱਦਣ ਆਪਾਂ ਸਰਹੰਦ ਜਿੱਤਿਆ ਸੀ, ਆਪਾਂ ਦੁਸ਼ਮਣਾਂ ਦੀਆਂ ਧੀਆਂ ਵੀ ਉਹਨਾਂ ਦੇ ਘਰੋਂ ਘਰੀ ਛੱਡ ਕੇ ਆਏ ਸੀ। ਆਪਾਂ ਇਦਾਂ ਦੀ ਕੌਮ ਸੀ, ਪਰ ਅੱਜ ਇਹ ਟੂਲ ਤੇ ਕਰਨ ਨਾਲ ਕੰਮ ਕਰਨ ਵਾਲੇ ਧੀਆਂ ਨਾਲ ਕਿਉਂ ਨਫ਼ਰਤ ਹੋ ਗਈ ਸਾਨੂੰ? ਇਹਨਾਂ ਨੂੰ ਇਹਨਾਂ ਦੀ ਚੁੰਨੀ ਲਾਹ ਕੇ ਜਾਂ ਇਹਨਾਂ ਦੀਆਂ ਪੱਗਾਂ ਲਾਹ ਕੇ ਆਪਾਂ ਕੀ ਸਾਬਤ ਕਰਦੇ ਹਾਂ? ਜੇ ਤੁਹਾਡਾ ਗੁੱਸਾ ਵਾਜਬ ਹੋਊਗਾ ਵੀ ਇਹ ਇੱਥੇ ਭਰਤੀ ਜ਼ਿਆਦੀ ਆ, ਪਰ ਇਹਨਾਂ ਦਾ ਕਸੂਰ ਨਹੀਂ, ਜਾ ਕੇ ਸਰਕਾਰ ਨਾਲ ਗੱਲ ਕਰੋ ਜਾਂ ਜਿਹੜੀ ਫਰਮ ਨੇ ਟੈਂਡਰ ਲਿਆ ਉਹਦੇ ਮਾਲਕ ਨਾਲ ਗੱਲ ਕਰੋ।
ਪੁਲਿਸ ਕਿੱਦਾਂ ਦੀ ਕਾਰਵਾਈ ਕਰ ਰਹੀ ਹੈ?
ਪੁਲਿਸ ਕਿਸੇ ਵੀ ਟੂਲ ਤੇ, ਅਸਲ 'ਚ ਕੀ ਗੱਲ ਆ ਜੀ, ਜੇ ਬੱਚੇ ਪਰਚਾ ਕਰਾਉਂਦੇ ਆ ਤੇ ਫਰਮ ਵੱਲੋਂ ਧਮਕੀਆਂ ਦੀ ਵੀ ਕੰਮ ਤੇ ਕੱਢ ਦਾਂਗੇ। ਜ਼ਿਆਦਾਤਰ ਲੋਕਾਂ ਨੂੰ ਪਤਾ ਵੀ ਇਹਨਾਂ ਬੱਚਿਆਂ ਪਿੱਛੇ ਆਉਣ ਵਾਲਾ ਕੋਈ ਹੈ ਨਹੀਂ, ਜਿਹਨੇ ਕਦੀ ਕੁੱਤੇ ਤੇ ਸੋਟੀ ਨਹੀਂ ਮਾਰੀ ਹੁੰਦੀ ਹੈ, ਟੂਲ ਵਾਲੇ ਕੁੱਟ ਦੋ, ਇੰਨੇ 'ਚ ਟੌਰ ਵੀ ਬਣ ਜਾਣੀ ਤੇ ਮੁੜ ਕੇ ਸਟੇਟਸ ਵੀ ਲਾ ਲਾਂਗੇ। ਅਸਲ 'ਚ ਮੁੱਦਾ ਕੀ ਹੁੰਦਾ ਵੀ ਨਾ ਚਲਾਉਣ ਦਾ, ਵੀ ਅਸੀਂ ਦੋ ਤਿੰਨ ਕੁੱਟ ਦੋ, ਤੁਹਾਡਾ ਨਾਂ ਚੱਲਣ ਲੱਗ ਜੂ, ਤੁਹਾਡੀ ਪਰਚੀ ਨਹੀਂ ਗਾਂਹ ਤੋਂ ਕੋਈ ਕੱਟੂਗਾ। ਜਦੋਂ ਇਹ ਬੱਚੇ, ਇਹ ਇਹਨਾਂ ਦਾ ਦਿਲ ਨਹੀਂ ਕਰਦਾ ਲੜਨ ਨੂੰ, ਨਾ ਇਹ ਲੜਨਾ ਹੀ ਚਾਹੁੰਦੇ ਆ, ਪਰ ਜਿਹੜਾ ਉੱਪਰ ਬੈਠੇ ਕੈਮਰੇ ਤੇ ਮੈਨੇਜਰ ਜਾਂ ਜਿਹੜੀ ਟੀਮ ਆ, ਜੇ ਉਹ ਗੱਡੀ ਨਹੀਂ ਰੋਕਣਗੇ ਫਿਰ ਇਹਨਾਂ ਦੀ ਤਨਖਾਹ ਕੱਟੀ ਜਾਂਦੀ।
ਕੀ ਲੱਗਦਾ ਹੈ ਕਿ ਕਿਤੇ ਬਾਹਰੋਂ ਲੋਕ ਬਾਹਰੋਂ ਜਾ ਕੇ ਬੈਠੇ ਹੋਏ ਆ, ਤਾਂ ਕੀ ਦੇਖਦੇ ਇਹਨਾਂ ਦਾ?
ਹਾਂ, ਇਹ ਅੰਮ੍ਰਿਤਸਰ ਕੋਲੇ ਉੱਥੇ ਇੱਕ ਟੂਲ ਪਲਾਜ਼ਾ ਜੀ ਬਚਵਾ, ਉੱਥੇ ਸਾਡੀ ਜਥੇਬੰਦੀ ਹੁਣ ਬਣੀ ਹੈ ਜੀ। ਉੱਥੇ ਸਤਾਹਠ ਨਹੀਂ, ਕੋਈ ਗੱਲ ਨਹੀਂ ਜੀ, ਉੱਥੇ ਸਤਾਹਠ ਬਾਹਰਲੇ ਸਟੇਟ ਦੇ ਲੋਕ ਆ ਤੇ ਸਿਰਫ ਸੱਤ ਲੋਕ ਸਾਡੇ ਪੰਜਾਬ ਦੇ ਆ। ਤੇ ਕੋਈ ਗੱਲ ਨਹੀਂ ਜੀ, ਜੇ ਕਿਸੇ ਦਾ ਫੋਨ ਆ ਗਿਆ ਤਾਂ ਕੋਈ ਇਦਾਂ ਦੀ ਗੱਲ ਨਹੀਂ, ਪਰ ਅਸੀਂ ਗੱਲ ਅਣਖ ਦੀ ਕਰਦੇ ਹੀ ਰਹਿਣਾ, ਸਾਨੂੰ ਕੋਈ ਫਰਕ ਨਹੀਂ ਪੈਣਾ ਵੀ ਕਿਹਦਾ ਫੋਨ ਆਇਆ, ਕਿੱਦਾਂ ਆਇਆ।
ਹਾਂਜੀ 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 ਹਾਂਜੀ, ਬੋਲ ਬੋਲ।
ਉੱਥੇ ਜੇ ਸਾਡੇ ਪੰਜਾਬੀ ਬੱਚੇ ਆ, ਬੇਰੁਜ਼ਗਾਰੀ ਆ, ਅਸਲ ਜਦੋਂ ਟੈਂਡਰ ਪੈਂਦਾ ਵਾ ਉਹਦੀਆਂ ਸ਼ਰਤਾਂ ਹੁੰਦੀਆਂ ਵੀ ਸੱਤਰ ਪਰਸੈਂਟ ਲੋਕਲ ਬੰਦੇ, ਤੀਹ ਪਰਸੈਂਟ ਤੁਸੀਂ ਬਾਹਰਲੇ ਕੰਪਨੀ ਲਿਆ ਸਕਦੇ, ਪਰ ਉਹ ਜ਼ਿਆਦਾਤਰ ਸਾਡੇ ਬੱਚੇ ਬੇਰੁਜ਼ਗਾਰ ਆ, ਸੱਤਰ ਪਰਸੈਂਟ ਬਾਹਰਲੇ ਆ, ਤੀਹ ਤੀਹ ਪਰਸੈਂਟ ਸਿਰਫ ਆਪਣੇ ਪੰਜਾਬੀ ਆ, ਉਹਨਾਂ ਨੂੰ ਵੀ ਜਲੀਲ ਹੋਣਾ ਪੈਂਦਾ।
ਹੁਣ ਕੀ ਅਗਲੀ ਕਾਰਵਾਈ ਕੀ ਹੋਗੀ ਤੁਹਾਡੀ ਨਾਲ?
ਅਸੀਂ ਇਹ ਵੱਡਾ ਇਕੱਠ ਕਰਕੇ ਜੀ, ਇੱਕ ਤਾਂ ਅੰਮ੍ਰਿਤਸਰ ਜਿਹੜਾ ਨਿੱਜਰਪੁਰਾ ਟੋਲ ਪਲਾਜ਼ਾ, ਉੱਥੇ ਦੇ ਪ੍ਰਧਾਨ ਆ ਲਾਡੋਵਾਲ ਦੇ ਖੜੇ ਆ, ਅਸੀਂ ਜੇ ਸਾਡੇ ਬੱਚਿਆਂ ਦੀ ਇਦਾਂ ਹੀ ਹਾਲਤ ਹੁੰਦੀ ਰਹੀ, ਅਸੀਂ ਜਿੰਨੇ ਪੰਜਾਬ ਦੇ ਟੂਲ ਪਲਾਜ਼ੇ ਆ, ਜਿਹੜੀ ਸਾਡੀ ਜਿੱਥੇ ਜਥੇਬੰਦੀ ਆ, ਫ੍ਰੀ ਕਰਾਂਗੇ ਤੇ ਜਿੱਥੇ ਵੀ ਹੋ ਸਕਿਆ ਧਰਨੇ ਲਾਵਾਂਗੇ ਨਾਲ ਸਾਰੀਆਂ ਜਥੇ। ਮੈਂ ਕਿਸਾਨ ਕਿਸਾਨ ਯੂਨੀਅਨ ਦਾ ਪ੍ਰਧਾਨ ਆ ਜੀ, ਨਾਲ ਮੈਂ ਸ਼ੇਰੇ ਪੰਜਾਬ ਨੌਜਵਾਨ ਕਿਸਾਨ ਮਜ਼ਦੂਰ ਮੋਰਚੇ ਦਾ ਵੀ ਪ੍ਰਧਾਨ ਆ, ਪ੍ਰਾਈਵੇਟ ਬੱਸ ਵਰਕਰ ਯੂਨੀਅਨ ਦਾ ਮੈਂ ਪ੍ਰਧਾਨ ਆ ਜੀ। ਅਸੀਂ ਸਾਰੀਆਂ ਆਪਣੀਆਂ ਹੋਰ ਵੀ ਕਿਸਾਨ ਜਥੇਬੰਦੀਆਂ ਲੈ ਕੇ ਤੇ ਵੱਧ ਤੋਂ ਵੱਧ ਜੇ ਹੁਣ ਆ ਜਿਹੜੀ ਸਾਡੀ ਸੁਣਵਾਈ ਇੱਥੇ ਜਾਂ ਉੱਥੇ ਨਾ ਹੋਈ ਤੇ ਅਸੀਂ ਵੱਧ ਤੋਂ ਵੱਧ ਰੋਡ ਵੀ ਬੰਦ ਕਰਾਂਗੇ, ਟੂਲ ਵੀ ਫ੍ਰੀ ਕਰਾਂਗੇ।
ਮੁੰਡਾ ਵਾ ਲੜਕਾ, ਉਹਦੀ ਪੋਜੀਸ਼ਨ ਕੀ ਹੈ, ਕਿੱਥੇ ਆ ਉਹ?
ਉਹ ਬੱਚਾ ਕਿੱਥੇ ਆ ਹੁਣ?
ਦਾਖਲ
ਠੀਕ ਆ ਹੁਣ। ਮੈਂ ਇਹਦੇ ਤੋਂ ਬਾਅਦ ਉਹਨੂੰ ਮਿਲਣ ਜਾਣਾ ਜੀ, ਉਦਾਂ ਦਾਖਲ ਆ ਪਰ ਅਜੇ ਮੈਂ ਮਿਲਿਆ ਨਹੀਂ।
ਅੱਛਾ, ਅਹ, ਇੱਕ ਸਵਾਲ ਮੇਨ ਕਿ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਅਸੀਂ ਟੋਲ ਵੀ ਰੋਕਾਂਗੇ, ਟੋਲਾਂ ਦੇ ਧਰਨੇ ਤੇ ਲਗਾਵਾਂਗੇ, ਟੋਲ ਪਲਾਜ਼ਾ ਕੀ ਇਹ ਚ ਅਹ, ਕੀ ਹੈਗਾ ਰੋਲ ਹੈਗਾ?
ਟੋਲ ਪਲਾਜ਼ਾ ਦਾ ਇਹ ਰੋਲ ਹੈ ਜੀ, ਦੱਸਦਾ।
ਸੁਰੱਖਿਆ ਦੇਣੀ ਤਾਂ ਪ੍ਰਸ਼ਾਸਨ ਦੀ ਇਹ ਜ਼ਿੰਮੇਵਾਰੀ ਹੈ ਨਾ?
ਟੂਲ ਪਲਾਜ਼ਾ ਦਾ ਇਹ ਹਾਂ ਬਿਲਕੁਲ, ਜਿਹਦਾ ਜਵਾਬ ਬਿਲਕੁਲ ਮਿਲੂਗਾ।
ਸਰਕਾਰ ਦੀ ਹੈ।
ਟੂਲ ਪਲਾਜ਼ਾ ਦਾ ਇਹ ਰੋਲ ਆ ਜੀ, ਟੂਲ ਪਲਾਜ਼ਾ ਫਰਮਾਂ ਸਾਡੇ ਮੁੰਡਿਆਂ ਨੂੰ ਪ- ਪਰਚਾ ਨਹੀਂ ਕਰਾਉਣ ਦਿੰਦੀਆਂ, ਕੰਪਰੋਮਾਈਜ਼ ਧੱਕੇ ਨਾਲ ਕਰਾਉਂਦੀਆਂ ਵੀ ਜੇ ਤੂੰ ਆਪਣੀ ਹੱਕ ਵਾਸਤੇ ਆਵਾਜ਼ ਉਠਾਈ ਤੇ ਤੈਨੂੰ ਕੰਮ- ਕੰਮ ਤੋਂ ਹਟਾ ਦਿਆਂਗੇ। ਜਿਹੜੀਆਂ ਇਹ ਫਰਮਾਂ ਵਾ, ਇਹ ਬੱਚਿਆਂ ਨੂੰ ਹੋਣਾ ਜਿੱਦਾਂ ਮੁੰਡੇ ਦੀ ਪੱਗ ਲਾਹੀ ਆ, ਫਰਮ ਨੇ ਕਹਿਣਾ ਵੀ ਰਾਜੀਨਾਮਾ ਕਰੀ ਤੇ ਕੰਮ ਤੋਂ ਹਟਾ ਦਾਂਗੇ।
ਤੁਸੀਂ ਉਹਨੂੰ ਮੈਨੇਜਰ ਦੀ ਇੰਟਰਵਿਊ ਕਰਕੇ ਆਏ ਹੋ ਤਾਂ ਖੁਦ ਅਹ, ਇਨਸਾਫ ਦੀ ਗੁਹਾਰ ਲਗਾਉਂਦੇ ਕਿ
ਉਹ ਉਹ ਮੈਨੇਜਰ ਸਾਡੀ ਯੂਨੀਅਨ ਦਾ ਜੀ।
ਪੁਲਿਸ ਅਪੀਲ ਕੀਤੀ ਹੈ ਕਿ
ਉਹ ਮੈਨੇਜਰ ਜੀ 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 ਉਹ ਮੈਨੇਜਰ ਸਾਡੀ ਟੂਲ ਯੂਨੀਅਨ ਦਾ ਜੀ, ਉਹ ਮੈਨੇਜਰ ਸਾਡੀ ਯੂਨੀਅਨ ਦਾ, ਇਸ ਕਰਕੇ ਉਹ ਕਹਿ ਰਿਹਾ ਜੀ। ਠੀਕ ਹੈ, ਸਾਨੂੰ ਪਤਾ ਸੀ ਵੱਡੀ ਧਿਰ ਨਾਲ ਪੰਗਾ ਲਿਆ, ਕਾਰਪੋਰੇਟ ਘਰਾਣੇ ਬਹੁਤ ਅਮੀਰ ਆ, ਬੜਿਆਂ ਨੇ ਸਾਨੂੰ ਸਾਡੇ ਬੱਚਿਆਂ ਨੂੰ ਟਾਰਗੇਟ ਕਰਨਾ, ਪਰ ਕੋਈ ਗੱਲ ਨਹੀਂ, ਅਸੀਂ ਘਰੋਂ ਅਰਦਾਸ ਕਰਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਆਂ, ਅਸੀਂ ਨਿਕਲਦੇ ਆ, ਸਾਨੂੰ ਕੋਈ ਫਰਕ ਨਹੀਂ ਵੀ ਮੂਹਰਲਾ ਅਰਬਪਤੀ ਹੈ ਕਿ ਖਰਬਪਤੀ ਹੈ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਯੂਨੀਅਨ ਖੋਸਾ ਤੇ ਲੋਕਲ ਜਿਹੜੇ ਪਿੰਡਾਂ ਦੇ ਸਰਪੰਚ ਹੈ ਤੇ ਉਹ ਇੱਥੇ ਪਹੁੰਚੇ।
ਜੀ, ਇੱਕ ਸੀਸੀਟੀਵੀ ਸਾਹਮਣੇ ਆਈ ਹੈ, ਬੀਤੇ ਦਿਨ ਇੱਕ ਘਟਨਾ ਜਿਹੜੀ ਹੈ ਟੋਲ ਪਲਾਜ਼ਾ ਤੇ ਦਿੱਤੀ ਹੈ ਤੇ ਉਹ ਵਿਵਾਦ ਹੁੰਦਾ ਹੈ ਸਰ, ਉਹ ਕੀ ਮਾਮਲਾ ਕੀ ਸੀਗਾ ਸਰ?
ਸਾਡੀ ਸ਼ੇਰੇ ਪੰਜਾਬ ਟੋਲ ਪਲਾਜ਼ਾ ਯੂਨੀਅਨ ਦਾ ਨੌਜਵਾਨ ਮੈਂਬਰ ਸੀ ਇੱਥੇ ਜੀ, ਉਹ ਇੱਥੇ ਕੰਮ ਕਰਦਾ ਸੀ ਤੇ ਸਿਕਿਉਰਿਟੀ ਗਾਰਡ ਭਲਵਾਨ ਦਾ ਨੰਬਰ ਹੈ। ਉਹਨੇ ਜਦੋਂ ਵੀ ਇਹਨਾਂ ਦੀ ਡਿਊਟੀ ਹੈ, ਜਦੋਂ ਵੀ ਕੋਈ ਲੰਘਦਾ ਉਹਨਾਂ ਨੂੰ ਪਰਚੀ ਪੁੱਛਣੀ ਹੁੰਦੀ ਆ ਜਾਂ ਆਇਡੈਂਟੀ ਕਾਰਡ ਦੇਖਣਾ ਹੁੰਦਾ, ਪੰਜਾਬ ਦੀ ਆਰਮੀ ਦੇ ਉਹਨਾਂ ਨੇ ਪੁੱਛਿਆ ਉਹ ਨੌਜਵਾਨ ਸੀਗੇ, ਉਹਨਾਂ ਨਾਲ ਖੋਪਾਈ ਹੋਈ, ਖੋਪਾਈ ਹੋਣ ਦੇ ਬਾਵਜੂਦ ਸਾਡਾ ਜਿਹੜਾ ਕਰਮਚਾਰੀ ਦੀ ਕੁੱਟਮਾਰ ਕੀਤੀ, ਉਹਦੀ ਪੱਗ ਲਾਹੀ ਗਈ। ਜਦੋਂ।